ਇਹਨਾਂ ਸਪੈਸ਼ਲ ਬੱਚਿਆਂ ਨੇ ਨੈਸ਼ਨਲ ਖੇਡਾਂ ਦੇ ਵਿੱਚ ਜਿੱਤੇ ਵੱਡੇ ਵੱਡੇ ਤਗਮੇ ਪੂਰੇ ਭਾਰਤ ਦੇ ਵਿੱਚ ਵਧਾਇਆ ਪੰਜਾਬ ਦਾ ਮਾਣ ਸਾਲ ਸੈਂਟਰ ਸਰਕਾਰ ਦੇ ਵੱਲੋਂ ਸਪੈਸ਼ਲ ਬੱਚਿਆਂ ਦੀਆਂ ਨੈਸ਼ਨਲ ਖੇਡਾਂ ਕਰਵਾਈਆਂ ਜਾਂਦੀਆਂ ਨੇ ਜਿਸ ਦੇ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਸਪੈਸ਼ਲ ਬੱਚੇ ਹੁੰਦੇ ਨੇ ਉਹ ਸਪੈਸ਼ਲ ਬੱਚੇ ਜਿਹੜੇ ਮੈਂਟਲੀ ਤੌਰ ਤੇ ਪੂਰੀ ਤਰ੍ਹਾਂ ਠੀਕ ਨਹੀਂ ਹਨ ਜਾਂ ਫਿਰ ਸਰੀਰਕ ਤੌਰ ਤੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹਨ ਤਾਂ ਉਹਨਾਂ ਸਾਰੇ ਬੱਚਿਆਂ ਦੀਆਂ ਜਿਹੜੀਆਂ ਨੈਸ਼ਨਲ ਖੇਡਾਂ ਕਰਵਾਈਆਂ ਜਾਂਦੀਆਂ ਨੇ ਤਾਂ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਪ੍ਰਬਾਸਰਾ ਸੰਸਥਾ ਦੇ ਜਿਹੜੇ ਸਪੈਸ਼ਲ ਬੱਚੇ ਨੇ ਤਾਂ ਉਹਨਾਂ ਦੇ ਵੱਲੋਂ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ ਹਿੱਸਾ ਲਿਆ ਗਿਆ ਤਾਂ ਉਹਨਾਂ ਬੱਚਿਆਂ ਦੇ ਵੱਲੋਂ ਆਪਣੀ ਮਿਹਨਤ ਸਦਕਾ ਇਹਨਾਂ ਖੇਡਾਂ ਦੇ ਵਿੱਚ ਵੱਡੇ-ਵੱਡੇ ਤਗਮੇ ਜਿੱਤੇ ਗਏ ਹਨ ਕਿਸੇ ਨੇ 골ਡ ਜਿੱਤੇ ਕਿਸੇ ਨੇ ਸਿਲਵਰ ਜਿੱਤਿਆ ਤੇ ਕਿਸੇ ਨੇ ব্রਾਉਂਜ਼ ਮੈਡਲ ਜਿੱਤ ਕੇ ਪੰਜਾਬ ਦਾ ਮਾਣ ਪੂਰੇ ਭਾਰਤ ਦੇ ਵਿੱਚ ਵਧਾਇਆ ਜਿਸ ਦੀ ਜਾਣਕਾਰੀ ਜੋ ਪ੍ਰਬਾਸਰ ਸੰਸਥਾ ਦੇ ਸੰਸਥਾਪਕ ਭਾਈ ਸ਼ਮਸ਼ੇਰ ਸਿੰਘ ਦੁਆਰਾ ਸਾਂਝੀ ਕੀਤੀ ਗਈ ਹੈ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਬੱਚਿਆਂ ਦੁਆਰਾ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਤਾਂ ਅੱਜ ਆਪਣੀ ਉਪਲਬਧੀਆਂ ਸਦਕਾ ਇਹਨਾਂ ਦੁਆਰਾ ਪੂਰੇ ਭਾਰਤ ਦੇ ਵਿੱਚ ਜਿਹੜਾ ਪੰਜਾਬ ਦਾ ਮਾਣ ਹੈ ਉਹ ਵਧਾਇਆ ਗਿਆ ਤਾਂ ਕਿਵੇਂ ਇਹਨਾਂ ਨੂੰ ਇਹ ਸਾਰੀ ਚੀਜ਼ਾਂ ਦੀ ਪ੍ਰੈਕਟਿਸ ਕਰਵਾਈ ਜਾਂਦੀ ਸੀ ਜਾਂ ਕੀ ਕੁਝ ਹੋਰ ਉਹਨਾਂ ਦੁਆਰਾ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਤੁਹਾਨੂੰ ਸੁਣਾਉਂਦੇ ਆਂ ਦੇਖੋ ਜੀ ਖੇਡ ਦਾ ਨਾਮ ਲੈਂਦੇ ਆਂ ਸਾਨੂੰ ਬੜਾ ਬਹੁਤ ਚੀਜ਼ਾਂ ਦਾ ਇੱਕਦਮ ਸਾਨੂੰ ਅਹਿਸਾਸ ਹੁੰਦਾ ਹੈ ਕਿ ਖੇਡਾਂ ਦਾ ਜਿਵੇਂ ਮਨੁੱਖ ਦੇ ਜੀਵਨ ਦੇ ਵਿੱਚ ਬਹੁਤ ਪੱਖੀ ਬੜਾ ਇੰਪੋਰਟੈਂਟ ਰੋਲ ਹੈਗਾ ਤੇ ਖਾਸ ਕਰਕੇ ਸਾਡੇ ਜਿਹੜੇ ਬੱਚੇ ਹੈਗੇ ਆ ਇਸ ਪਰਿਵਾਰ ਦੇ ਇਹਨਾਂ ਨੂੰ ਤਾਂ ਵਾਕਈ ਸਿਹਤ ਪੱਖੋਂ ਤੇ ਮਾਨਸਿਕ ਪੱਖੋਂ ਇਸ ਚੀਜ਼ ਦਾ ਬਹੁਤ ਜ਼ਿਆਦਾ ਲਾਭ ਹੁੰਦਾ ਹੈ ਤੇ ਜਿੱਥੇ ਬੱਚੇ ਸਮਾਜ ਦੇ ਵਿੱਚ ਕਿੱਦਾਂ ਇਹਨਾਂ ਨੇ ਵਿਚਰਨਾ ਕੀਵੇਂ ਕੌਨਫੀਡੈਂਸ ਇਹਨਾਂ ਦਾ ਉਸ ਦੇ ਉੱਤੇ ਵਿਸ਼ੇਸ਼ ਤੌਰ ਤੇ ਮੈਡਮ ਦਿੰਦਾ ਤੇ ਲੱਗੇ ਹੋਏ ਆ ਗੇਮਸ ਆ ਇਹਨਾਂ ਵਿੱਚ ਆਪਣਾ ਵੀ ਸ਼ੌਂਕ ਰੈ ਸ਼ੁਰੂ ਤੇ ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਗੇਮਸ ਇਹਨਾਂ ਦੀਆਂ ਸ਼ੁਰੂ ਤੋਂ ਹੀ ਆ ਜੀ ਜੀ ਡਿਟੇਲ ਦੇ ਵਿੱਚ ਮੈਡਮ ਕਰ ਸਕਦੇ ਕਲੀਅਰ ਕਿ ਕਿਹੜੇ-ਕਿਹੜੇ ਬੱਚੇ ਜਿਹੜੇ ਹੈਗੇ ਸਾਡੇ ਅਲੱਗ-ਅਲੱਗ ਖੇਤਰਾਂ 'ਚ ਇੱਕੀ ਬੱਚਾ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਗੁਜਰਾਤ ਦੇ ਵਿੱਚ ਅਲੱਗ-ਅਲੱਗ ਖੇਡਣ ਦੇ ਵਿੱਚ ਮੱਲਾਮਾਲਦੇ ਪਰ ਇਹ ਚੀਜ਼ਾਂ ਇਸ ਤੇ ਕਨਸਨਟ੍ਰੇਟ ਜਿਹੜਾ ਹੈਗਾ বারবার ਅਸੀਸ ਕਰਕੇ ਕਰਨੇ ਕਿ ਬੱਚਿਆਂ ਦੀ ਸਰੀਰਕ ਮਾਨਸਿਕ ਸਿਹਤ ਇੱਥੇ ਇੰਪਰੂਵ ਹੁੰਦੀ ਹੈ ਸਮਾਜ ਦੇ ਵਿੱਚ ਵਿਚਰਨ ਦਾ ਤੇ ਉਹਦੇ ਕੌਨਫੀਡੈਂਸ ਦਾ ਇਹ ਇਹ ਲੈਵਲ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਸਾਨੂੰ ਰਿਫਲੈਕਟ ਹੁੰਦਾ ਕਿ ਵਾਧਾ ਹੈਗਾ ਤੇ ਆਪਣੇ ਪੈਰਾਂ ਦੇ ਖੜੇ ਹੋਣ ਦੇ ਕੈਪेबल ਬਣਦੇ ਇਸ ਦਾ ਤੁਜੀ ਪਰਵਾਸਾ ਸੰਸਥਾ ਵਿੱਚ ਕਿੰਨੇ ਬੱਚੇ ਹੈਗੇ ਤੇ ਕਿੰਨੇ ਖੇਡ ਮੁਕਾਬਲੇ ਲਈ ਤਿਆਰ ਹੋ ਰਹੇ ਸਾਡੇ ਕੋਲ ਇੱਥੇ ਜਿਹੜੇ ਬੱਚੇ ਹੈਗੇ ਲਗਭਗ 90 ਪਲੱਸ ਹੈਗੇ ਬੱਚੇ ਤੇ ਇਹਨਾਂ ਵਿੱਚੋਂ ਸਪੈਸ਼ਲ ਬੱਚਿਆਂ ਦੀ ਗਿਣਤੀ ਜਿਹੜੀ ਹੈਗੀ ਹੈ ਨੀਅਰਬਾਊਟ 60 ਹੈਗੀ ਹੈ ਇੱਥੇ 60 ਪਲੱਸ ਬੱਚੇ ਹੈਗੇ ਆ ਜਿਹੜੇ ਕਿ ਸਪੈਸ਼ਲ ਬੱਚੇ ਆ ਉਹਨਾਂ ਦੇ ਵਿੱਚ ਸਾਰਿਆਂ ਨੂੰ ਇਨਵੋਲਵ ਕਰ ਕਰਕੇ ਸਾਡੇ ਕੋਚ ਸਾਡੇ ਟੀਚਰ ਤੇ ਮੈਡਮ ਰਜ਼ਿੰਦਾਰ ਇਹਨਾਂ ਨੇ ਬਾਰ ਬਾਰ ਉਹ ਚੋ ਸਿਲੈਕਟ ਕਰਦੇ ਆ ਕਿਹੜੇ ਬੱਚੇ ਦਾ ਇੰਟਰਸਟ ਕਿੱਧਰ ਜ਼ਿਆਦਾ ਹੈ ਫਿਰ ਉਸ ਦੇ ਉੱਤੇ ਫੋਕਸ ਕਰਕੇ ਸਪੈਸ਼ਲ ਕੋਚ ਅਰੇਂਜ ਕਰਕੇ ਤੇ ਇਹਨਾਂ ਨੂੰ ਫਿਰ ਅਲੱਗ-ਅਲੱਗ ਜਿਹੜੀਆਂ ਗੇਮਸ ਹੈਗੀਆਂ ਜਿਹਦੀ ਕਿ ਡਿਟੇਲ ਮੈਡਮ ਕਰ ਦਿੰਦੇ ਨੇ ਕਿ ਇਹਨਾਂ ਦੀ ਡੇਲੀ ਪ੍ਰੈਕਟਿਸ ਹੁੰਦੀ ਹੈ ਇੱਥੇ ਸਪੈਸ਼ਲ ਕੋਚ ਹੈ ਜਿੰਨ ਦਾ ਇਹਨਾਂ ਦੇ ਗਰਾਊਂਡ ਵੱਖਰੇ ਵੱਖਰੇ ਸਾਰਾ ਕੁਝ ਡਿਟੇਲ ਦੇ ਵਿੱਚ ਰਜਿੰਦਰ ਕੌਰ ਜਿਹੜੇ ਹੈਗੇ ਇਹਨਾਂ ਦੇ ਇਨਵੋਲਵ ਹੋ ਕੇ ਜਿਵੇਂ ਰਹਿੰਦੇ ਆ ਤੇ ਬੜਾ ਕਲੀਅਰਲੀ ਦੱਸਣਗੇ ਤੁਹਾਨੂੰ ਹਾਂਜੀ ਹਾਂਜੀ ਟੇਬਲ ਟੈਨਿਸ ਮੈਂ ਦੱਸਾਂਗੀ ਕਿ ਮੇਰੀ ਨਹੀਂ ਉਹਦੇ ਵਿੱਚ ਹੱਥ ਨਹੀਂ ਹੈਗਾ ਮੈਂ ਨਹੀਂ ਕਦੇ ਖੇਡੀ ਤੇ ਬਟ ਸਾਡੇ ਵਲੰਟੀਅਰ ਇੱਥੇ ਸਪੈਸ਼ਲ ਤੌਰ ਤੇ ਪਹੁੰਚਦੇ ਰਹੇ ਆ ਤੇ ਈਵਨ ਕਿ ਸਾਡਾ ਜਿਹੜਾ ਬੱਚਾ ਕਮਲਪ੍ਰੀਤ ਹੈਗਾ ਇਹ ਡੈਫੈਂਡ ਮਿਊਟ ਹੈਗਾ ਉਹਨੇ ਇਹਦੀ ਰੈਗੂਲਰ ਵਿਸ਼ਣੂ ਦੀ ਪ੍ਰੈਕਟਿਸ ਕਰਵਾਈ ਹੈਗੀ ਆ ਤੇ ਜਿਸ ਕਾਰਨ ਕਰਕੇ ਜ ਜਿਸ ਨਾਲ ਸਾਡੇ ਇੱਥੇ ਸਟੇਟ ਲੈਵਲ ਦੇ ਅਸੀਂ ਇੱਥੇ ਇਵੈਂਟ ਕਰਵਾਇਆ ਸੀਗਾ ਸਿਲੈਕਸ਼ਨ ਟਰਾਇਲ ਸੀਗੇ ਆ ਸਟੇਟ ਦੀਆਂ ਟੇਬਲ ਟੈਨਿਸ ਤੇ ਬੈਡਮਿੰਟਨ ਦੀਆਂ ਉਸ ਦਿਨ ਜਿਸ ਦਿਨ ਆਇਆ ਨਾ ਉਹਨਾਂ ਨੇ ਕੋਚੀਜ਼ ਨੇ ਇਹਨੂੰ ਚੈੱਕ ਕੀਤਾ ਉਸ ਲੈਵਲ ਤੇ ਨਹੀਂ ਸੀ ਕਿ ਨੈਸ਼ਨਲ 골 ਜਿੱਤ ਸਕੇ ਲੇਕਿਨ ਇਹਨੇ ਇੰਨੀ ਮਿਹਨਤ ਕੀਤੀ ਹੈ ਕਮਲਪ੍ਰੀਤ ਨੇ ਤੇ ਵਿਸ਼ਨੂ ਨੇ ਰਲ ਕੇ ਨਾਲ ਸਾਡੇ ਇੱਕ ਵਲੰਟੀਅਰ ਸੀਗੇ ਕਿ ਅੱਜ ਗੋਲ ਜਿੱਤ ਕੇ ਆਈਏ ਪੰਜਾਬ ਲਈ ਤੇ ਇਸ ਤੋਂ ਇਲਾਵਾ ਪਾਵਰ ਲਿਫਟਿੰਗ ਲਈ ਸਾਡੇ ਇਥੇ ਗੁਰਾਲੀ ਵਿੱਚ ਇੱਕ ਦੋ ਜਿਮ ਹੈਗੇ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਨਿਸ਼ਕਾਮ ਸੇਵਾ ਕੀਤੀ ਉਹਨਾਂ ਨੇ ਸਾਡੇ ਦੋਨੋਂ ਬੱਚੇ ਪਾਵਰ ਲਿਫਟਿੰਗ ਲਈ ਉੱਥੇ ਜਾਂਦੇ ਰਹੇ ਆ ਉਹਨਾਂ ਨੇ ਹੈਲਪ ਕੀਤੀ ਹੈ ਤਾਂ ਕਿ ਇਹ ਕੁਝ ਨਾ ਕੁਝ ਹਾਸਲ ਕਰ ਸਕਣ ਜੇ ਇਹਨਾਂ ਦੀ ਪ੍ਰੈਕਟਿਸ ਹੋਰ ਵੀ ਅਸੀਂ ਇੱਥੇ ਕੋਚ ਰੱਖ ਕੇ ਕਰ ਲਈਏ ਤਾਂ ਹੋ ਸਕਦਾ ਹੈ ਇਹ ਗੋਲ ਵੀ ਜਿੱਤ ਸਕਣ ਤੇ ਵਾਲੀਬॉल ਸੀ ਇਥੇ ਕੁਝ ਹਾਇਰ ਕਿਤੇ ਹੈਗੇ ਆ ਜਿਹੜੇ ਕਿ ਰੈਗੂਲਰ ਪ੍ਰੈਕਟਿਸ ਕਰਾਉਂਦੇ ਆ ਨਾਰਮਲ ਬੱਚਿਆਂ ਦੇ ਨਾਲ-ਨਾਲ ਸਪੈਸ਼ਲ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਵਾਉਂਦੇ ਆ ਜਿਸ ਕਾਰਨ ਕਰਕੇ ਬੱਚੇ ਗੇਮਸ ਦੇ ਵਿੱਚ ਵਧੀਆ ਪਰਫਾਰਮ ਕਰਕੇ ਆਏ ਹੈਗੇ ਆ ਤੇ ਪਾਵਰ ਇਸ ਤੋਂ ਇਲਾਵਾ ਬੈਡਮਿੰਟਨ ਦੇ ਵਿੱਚ ਵੀ ਬੱਚੇ ਸਾਡੇ ਗਏ ਸੀਗੇ ਲੇਕਿਨ ਉਹਦੇ ਵਿੱਚ ਇੱਕ ਬੱਚੀ ਦੀ 6th ਪੋਜੀਸ਼ਨ ਆਈ ਹੈਗੀ ਆ ਤੇ ਸਟੇਟ ਦੇ ਵਿੱਚ ਅਸੀਂ ਨਹੀਂ ਬਿਕੋਜ਼ ਹੋਰ ਬੱਚੇ ਵੀ ਕਾਫੀ ਅੱਛਾ ਖੇਲ ਰਹੇ ਸੀ ਪੰਜਾਬ ਦੇ ਤੇ ਉਹ ਜਿੱਤ ਕੇ ਆਏ ਹੈਗੇ ਤੇ ਹੁਣ ਸਾਡੇ ਬੱਚੇ ਜੁਡੋ ਦੀ ਪ੍ਰੈਕਟਿਸ ਚੱਲ ਰਹੀ ਹੈ ਇੱਕ ਕਮਲਪ੍ਰੀਤ ਨੇ ਤੇ ਹਰਮਨਪ੍ਰੀਤ ਨੇ ਬਚਪਨ ਚ ਜੁਡੋ ਸਿਖਾਇਆ ਸੀ ਇਹਨਾਂ ਨੂੰ ਅਸੀਂ ਇੱਥੇ ਕੋਚ ਹਾਇਰ ਕਰਕੇ ਤੇ ਹੁਣ ਤੱਕ ਇਹਨਾਂ ਨੂੰ ਯਾਦ ਹੈ ਤੇ ਹੁਣ ਬੱਚਿਆਂ ਨੂੰ ਜਦੋਂ ਪਰਫਾਰਮੈਂਸ ਦੇ ਦਾ ਟਾਈਮ ਆਇਆ ਤਾਂ ਸਟੇਟ ਦੇ ਵਿੱਚ ਬੜੇ ਪਰਫੈਕਟਲੀ ਇਹਨਾਂ ਨੇ ਬਾਹਰ ਨਿਕਲ ਕੇ ਆਏ ਬਹੁਤ ਵਧੀਆ ਪਰਫਾਰਮ ਕੀਤਾ ਹੈਗਾ ਤੇ ਸਾਨੂੰ ਆਸ ਹੈ ਕਿ ਨੈਸ਼ਨਲ ਲੈਵਲ ਤੇ ਵੀ ਇਹ ਜਰੂਰ ਕੁਛ ਨਾ ਕੁਛ ਕਰਨਗੇ ਤੇ ਨਾਲ ਹੀ ਬਾਸਕਟਬਾਲ ਮੇਰੀ ਖੁਦ ਹੀ ਗੇਮ ਰਹੀ ਹੈਗੀ ਇਹ ਬਚਪਨ ਚ ਤੇ ਬਾਸਕਟਬਾਲ ਚ ਹੁਣ ਸਾਡੇ ਤਿੰਨ ਬੱਚੇ ਸਿਲੈਕਟ ਹੋਏ ਆ ਸਟੇਟ ਵੱਲੋਂ ਤੇ ਆਸ ਹੈ ਕਿ ਇਹ ਵੀ ਇਹਨਾਂ ਦੀਆਂ ਟੀਮਸ ਵੀ ਪੰਜਾਬ ਦੀ ਟੀਮ ਚ ਇਹ ਕੁਛ ਨਾ ਕੁਛ ਵਧੀਆ ਪਰਫਾਰਮ ਕਰਕੇ ਆਉਣਗੇ ਔਕੜ ਕਿੰਨੀ ਕਰਦੀ ਹੈ ਕੋਈ ਸਪੈਸ਼ਲ ਬੱਚੇ ਨੂੰ ਟ੍ਰੇਨਿੰਗ ਦੇਣ ਵਾਸਤੇ ਬੜੀ ਔਕੜ ਆਉਂਦੀ ਹੈ ਇਹਨਾਂ ਨੂੰ ਖਾਸ ਕਰਕੇ ਨਹੀਂ ਆਉਂਦੀ ਹੈ ਨਾ ਉਹ ਔਕੜ ਇਹਨਾਂ ਦੀ ਜ਼ਿਆਦਾ ਰਖਤਾ ਹੈ ਜਿਹੜੇ ਖਾਸ ਇਹਨਾਂ ਨੂੰ ਚਾਹੀਦਾ ਹੁੰਦਾ ਹੈ ਨਾ ਗਰਾਊਂਡ ਇਹਨਾਂ ਨੇ ਗਰਾਊਂਡ ਤਿਆਰ ਕਰਕੇ ਦੇਨੇ ਕਿਸ ਤਰ੍ਹਾਂ ਦਾ ਮੈਡਮ ਨੇ ਕਿਹਾ ਕਿ ਐਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਤੇ ਇਹਨਾਂ ਨੇ ਸਾ ਜਸਵੀਰ ਸਿੰਘ ਹੋਣੀ ਸਾਡੇ ਮੈਂਬਰ ਤੇ ਇਹਨਾਂ ਨੇ ਫਿਰ ਗਰਾਊਂਡ ਅਲੱਗ-ਅਲੱਗ ਤਰ੍ਹਾਂ ਦੇ ਹੁਣ ਮੈਡਮ ਦੀ ਡਿਮਾਂਡ ਹੁੰਦੀ ਹੈ ਕਿ ਇੱਥੇ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਬੱਚਿਆਂ ਲਈ ਇਸ ਗੇਮ ਦੇ ਲਈ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਤੇ ਬਾਕੀ ਜਿਹੜੇ ਦੂਜੀ ਔਕੜਾਂ ਹੈ ਉਹਦੇ ਲਈ ਤੇ ਜਿਹੜੇ ਸਪੈਸ਼ਲ ਕੋਚ ਹੈਗੇ ਆ ਉਹ ਕੋਸ਼ਿਸ਼ ਕਰਦੇ ਆ ਕਿ ਸਪੈਸ਼ਲ ਬੱਚਿਆਂ ਨੂੰ ਥੋੜਾ ਜਿਆਦਾ ਜਿਆਦੇ ਰੈਪੀਟੀਸ਼ਨ ਦੀ ਲੋਡ ਹੁੰਦੀ ਹੈ ਬਹੁਤ ਧਿਆਨ ਦੀ ਲੋਡ ਹੁੰਦੀ ਹੈ ਪਰ ਇਹਨਾਂ ਦੇ ਸ਼ੌਂਕ ਇੰਨੇ ਜ਼ਿਆਦੇ ਆ ਕਿ नेशनेल ਜਿਹੜੇ ਗੇਮਸ ਹੈਗੇ ਸੀ ਉਹਦੇ ਵਿੱਚ 골ਡ ਮੈਡਲ ਜਿੱਤ ਕੇ ਆਏ हां जी ਬਿਲਕੁਲ ਜੀ ਤੇ ਮੈਂ ਇਹ ਦੱਸਾਂ ਪੁਲਗੀ ਕਿ ਸਾਡਾ ਇੱਕ ਬੱਚਾ ਸਾਈਕਲਿੰਗ ਵਾਸਤੇ ਵੀ ਰਾਮੋਦੇਵੀ ਇੱਥੇ ਪਹੁੰਚੀ ਨਹੀਂ ਹੈਗੀ ਸਾਈਕਲਿੰਗ ਲਈ ਨੈਸ਼ਨਲ ਲਈ ਸਿਲੈਕਟ ਹੋਈ ਹੋਈ ਹੈ ਉਹ ਬੱਚੀ ਵੀ ਨੈਸ਼ਨਲ ਜਾਏਗੀ ਤੇ ਸਾਨੂੰ ਪ੍ਰੋਬਲਮਸ ਇਹ ਹੈ ਕਿ ਹੁਣ ਜੀ ਨੇ ਸਵਿਮਿੰਗ ਦੇ ਵਿੱਚ ਲੌਂ ਟੈਨਿਸ ਦੇ ਵਿੱਚ ਸਾਡੇ ਸਾਨੂੰ ਬੱਚਾ ਲਈ ਐਂਟਰੀ ਲਈ ਸਾਨੂੰ ਡਿਮਾਂਡ ਆਈ ਸੀ ਬਟ ਸਾਡੇ ਕੋਲ ਨਾ ਤਾਂ ਲੌਨ ਟੈਨਿਸ ਦਾ ਗਰਾਊਂਡ ਹੈ ਗਿਆ ਨਾ ਹੀ ਕੋਚ ਹੈ ਗਿਆ ਜਿਸ ਮੈਨੂੰ ਆਪ ਨੌਲੇਜ ਨਾ ਹੋਣ ਕਰਕੇ ਜਾਂ ਕੋਚਸ ਦੀ ਨਹੀਂ ਦੱਸ ਪਾਈ ਜਿਸ ਕਰਕੇ ਅਸੀਂ ਸਵੀਮਿੰਗ ਚ 골ਫ ਚ ਤੇ ਲੌਨ ਟੈਨਿਸ ਵਿੱਚ ਆਪਣੀਆਂ ਐਂਟਰੀਆਂ ਨਹੀਂ ਭੇਜ ਸਕੇ ਤੇ ਆਉਣ ਵਾਲੇ ਦਿਨਾਂ ਚ ਆਸ ਕਰਦੇ ਹਾਂ ਕਿ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਕੋਚ ਹੋਰ ਹਾਇਰ ਕਰ ਸਕੀਏ ਜਾਂ ਕੋਈ ਸਪான்ਸਰ ਕਰ ਦੇਵੇ ਤਾਂ ਤੇ ਇਵਨ ਕੇ ਸਾਨੂੰ ਇੱਕ সুইমিং ਦਾ ਜੇ ਆਸ-ਪਾਸ ਵੀ ਕੋਈ ਇਥੇ ਮਿਲ ਜਵੇ সুইমিং ਪੂਲ ਜਿੱਥੇ ਬੱਚਿਆਂ ਦੀ ਅਸੀਂ ਪ੍ਰੈਕਟਿਸ ਕਰਾ ਸਕੀਏ ਤਾਂ ਆਸ ਹੈ ਕਿ ਵੀ ਉਹਦੇ ਵਿੱਚ ਵੀ ਅਸੀਂ ਅੱਗੇ ਤੋਂ ਐਂਟਰੀਆਂ ਭੇਜ ਸਕਾਂਗੇ। ਥੈਂਕ ਯੂ। ਥੈਂਕ ਯੂ। ਜੀ ਬੱਚਾ। ਹਾਂਜੀ। ਆਪਕੇ ਬਾਸਕਟਬਾਲ ਤੇ ਅਸੀਂ 5 ਲੱਖ ਰੁਪਏ ਲਾਇਆ ਸੀਗਾ ਪਿੱਛੇ ਗਰਾਊਂਡ ਤਿਆਰ ਕਰਨ ਲਈ ਜਿੱਤੇ ਕਿ ਆਏ ਮੈਡਮ ਜਿੱਤੇ ਕਿ ਆਏ ਨੇ ਸਰਕਾਰਾਂ ਦੇ ਵੱਲੋਂ ਕਿੱਥੇ ਆ ਮੈਂ ਜਿਹਨੇ ਸਿਲਵਰ ਬੋਲਟ ਤੇ ਟੂਰਨਾਮੈਂਟ ਜਿੱਤੇ ਹੈ ਹਾਂਜੀ ਬਹੁਤ ਵਧੀਆ ਸਵਾਲ ਹੈਗਾ ਤੁਸੀਂ ਤੁਸੀਂ ਆਹ ਜਿਵੇਂ ਬੱਚਿਆਂ ਦੁਆਰਾ ਮੈਡਲ ਜਿੱਤੇ ਗਏ ਨੇ ਤਾਂ ਸਰਕਾਰਾਂ ਦੇ ਵੱਲੋਂ ਇਹਨਾਂ ਬੱਚਿਆਂ ਦੇ ਲਈ ਕੁਝ ਕੀਤਾ ਗਿਆ ਜਿਵੇਂ ਹੋਰ ਕੋਈ ਜਿੱਤ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਨੇ ਜਾਂ ਕੋਈ ਹੋਰ ਕਈ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ ਇਹ ਸਪੈਸ਼ਲ ਬੱਚੇ ਨੇ ਇਹਨਾਂ ਨੂੰ ਲੈ ਕੇ ਸਰਕਾਰ ਨੇ ਕੋਈ ਕਦਮ ਚੁੱਕਿਆ? ਅ ਬਿਲਕੁਲ ਬਹੁਤ ਵਧੀਆ ਸਵਾਲ ਹੈ ਤੁਹਾਡਾ ਹਾਂ ਜੀ ਨੈਸ਼ਨਲ ਲੈਵਲ ਤੇ ਇਦਾਂ ਦਾ ਕੋਈ ਐਫਰਟ ਨਹੀਂ ਸਰਕਾਰ ਵੱਲੋਂ ਸਪੈਸ਼ਲ ਬੱਚਿਆਂ ਲਈ ਕੀਤਾ ਗਿਆ ਲੇਕਿਨ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਜਰੂਰ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਸਾਲ ਤੋਂ ਉਹਨਾਂ ਨੇ ਕੁਝ ਕੈਸ਼ ਪ੍ਰਾਈਸ ਰੱਖੇ ਹੈਗੇ ਆ ਜਿਹਦੇ ਵਿੱਚ ਜੇ ਕੋਈ ਬੱਚਾ ਪਾਰਟਿਸਿਪੇਟ ਵੀ ਕਰਦਾ ਇੰਟਰਨੈਸ਼ਨਲ ਲੈਵਲ ਤੇ ਤੇ ਉਹਨੂੰ 10 ਲੱਖ ਰੁਪਏ ਦਿੱਤਾ ਜਾਏਗਾ ਤੇ ਜੇ ਬੱਚਾ 골 ਜਿੱਤ ਕੇ ਆਉਂਦਾ ਉਹਨੂੰ 35 ਲੱਖ ਦਾ ਇਨਾਮ ਮਿਲੇਗਾ ਤੇ ਸਰੀ 70 ਲੱਖ ਦਾ ਤੇ ਜਿਹੜਾ ਸਿਲਵਰ ਜਿੱਤੇਗਾ 35 ਲੱਖ ਦਾ ਤੇ ਜਿਹੜਾ ਬ੍ਰੌਂਜ਼ ਜਿੱਤੇਗਾ ਉਹਨੂੰ 25 ਲੱਖ ਦਾ ਇਨਾਮ ਜ਼ਰੂਰ ਦਿੱਤਾ ਜਾਏਗਾ ਮਤਲਬ ਦਾ ਸਮੇਂ ਚ ਕੋਈ ਕੈਸ਼ ਪ੍ਰਾਈਜ਼ ਵਗੈਰਾ ਫਿਲਹਾਲ ਸਾਡੇ ਇੱਕ ਬੱਚੀ ਫੁੱਟਸਾਲੀ ਸਿਲੈਕਟ ਹੋਈ ਸੀਗੀ ਬਟ ਕੁਝ ਕਾਰਨਾ ਕਰਕੇ ਪਾਸਪੋਰਟ ਲੇਟ ਹੋਣ ਕਰਕੇ ਉਹ ਉੱਥੇ ਐਂਟਰ ਨਹੀਂ ਕਰ ਸਕੀ ਤੇ ਇਹ ਸਾਡੇ ਲਈ ਇੱਕ ਬਹੁਤ ਵੱਡਾ ਇੱਕ ਮਤਲਬ ਚੈਲੰਜ ਰਹਿੰਦਾ ਹੈ ਚੈਲੰਜ ਹੈ ਕਿ ਪਾਸਪੋਰਟ ਬਣਾਉਣਾ ਟਾਈਮ ਲੀਨ ਵਾਲੀ ਸ਼ਰਤਾਂ ਜਿਹੜੀਆਂ ਹੁੰਦੀਆਂ ਉਹ ਸ਼ਰਤਾਂ ਜੇਕਰ ਘਟਾ ਦਿੱਤੀਆਂ ਜਾਣ ਤਾਂ ਬੱਚਿਆਂ ਨੂੰ ਜਿਹੜੇ ਇੰਟਰਨੈਸ਼ਨਲ ਜਿਹੜੇ ਸਿਲੈਕਟ ਹੁੰਦੇ ਨੇ ਨੈਸ਼ਨਲ ਲੈਵਲ ਦੇ ਫਰਸਟ ਆਉਣੇ ਆ ਤੇ ਉਹਨਾਂ ਨੂੰ ਇੰਟਰਨੈਸ਼ਨਲ ਤੇ ਜਾਣ ਲਈ ਜਿਹੜੇ ਇਹਨਾਂ ਦੇ ਪਾਸਪੋਰਟ ਦੀ ਵੱਡੀਆਂ ਰਿਕੁਆਇਰਮੈਂਟਸ ਆਧਾਰ ਕਾਰਡ ਦੀਆਂ ਕਿ ਇਹਨਾਂ ਦੇ ਰੈਜ਼ੀਡੈਂਸ ਦੇ ਪ੍ਰੂਫ ਤੇ ਪੇਰੈਂਟਸ ਦੇ ਪ੍ਰੂਫ ਹੋਣਾ ਹੁਣ ਕਰਕੇ ਉਹ ਕਾਫੀ ਕਈ ਵਾਰੀ ਲੇਟ ਹੋ ਜਾਂਦੇ ਇਹ ਚੀਜ਼ਾਂ ਵੀ ਸਾਡੇ ਨਾਲ ਆ ਵਾਪਰਦੀਆਂ ਰਹੀਆਂ ਤੇ ਮੈਂ ਆਸ ਕਰਦਾ ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਇਹਨਾਂ ਬੱਚੇ ਫ੍ਰੀਲੀ ਅੱਗੇ ਵੱਧ ਸਕਣ ਇਹਨਾਂ ਦੇ ਵਿੱਚ ਜਿਹੜੀਆਂ ਸ਼ਰਤਾਂ ਲਾਈ ਜਾਂਦੀਆਂ ਨੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹੁਣ ਨੈਸ਼ਨਲ ਲੈਵਲ ਦੇ 골ਡ ਮੈਡਲ ਇਹਨਾਂ ਨੇ ਜਿੱਤਿਆ ਹੈਗਾ ਤੇ ਇਸ ਤਰ੍ਹਾਂ ਦਾ ਜੇ ਸਰਕਾਰ ਵੱਲੋਂ ਇਹਨਾਂ ਨੂੰ ਮੋਟੀਵੇਟ ਕਰਨ ਲਈ ਅਜੇ ਹੁਣ ਤੱਕ ਕੋਈ ਐਸੇ ਪ੍ਰਾਈਸ ਜਿਹੜੇ ਹੈਗੇ ਨੇ ਨਹੀਂ ਨਹੀਂ ਰੱਖੇਗੇ ਨਹੀਂ ਦੇਵਾਂਗੇ ਪਬਲੀਅਨ ਨੂੰ ਲੈ ਕੇ ਜਿਵੇਂ ਆਪਣੇ ਖੇਡ ਮੰਤਰੀ ਨੇ ਨੀਤੀ ਹੈ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਥੜੀ ਇਹਨਾਂ ਦੇ ਸਬੰਧ ਦੇ ਵਿੱਚ ਜਿਵੇਂ ਤੁਸੀਂ ਸੈਕਟਰ ਵਿੱਚਦੇ ਆ ਤੇ ਮੈਨੂੰ ਲੱਗਦਾ ਨੈਸ਼ਨਲ ਲੈਵਲ ਤੇ ਪਰ ਉਹਨਾਂ ਸਾਡੇ ਨਾਲ ਹਜੇ ਇਸ ਲਾਡ ਦੀ ਸਾਡੀ ਕੋਈ ਗੱਲ ਨਹੀਂ ਹੋਈ ਹੋ ਆਸ ਹੈ ਕਿ ਆਪ ਵੱਲੋਂ ਸਾਡੇ ਵਿਚਾਰ ਜਲੂਰ ਉੱਤੇ ਪੰਚਾਇਜਾਂਗੇ ਤਾਂ ਕਿ ਜਿਹੜੇ ਨਾਰਮਲ ਬੱਚੇ ਆ ਜਿਨ੍ਹਾਂ ਦੇ ਬੈਨੀਫਿਟ ਉਹਨਾਂ ਨੂੰ ਮਿਲਦੇ ਆ ਸਪੈਸ਼ਲ ਬੱਚਿਆਂ ਨੂੰ ਵੀ ਉਹਦਾਂ ਦੇ ਬੈਨੀਫਿਟ ਜ਼ਰੂਰ ਮਿਲਨੇ ਚਾਹੀਦੇ ਆ। ਬੱਚਾ ਨਵਾਰਿਸ ਵਿੱਚ ਸਾਂਭ ਕੇ ਮਿਲਦੇ ਉਹ ਤਾਂ ਆ ਆਹ ਤਾਂ ਕੋਈ ਦਿੱਕਤ ਆ ਰਹੀ ਹੈ ਜਿਹਦੇ ਬੱਚੇ ਆ ਕੇ ਕੀ ਹਾਂਜੀ ਜਿਵੇਂ ਕਿ ਹੁਣ ਇਹਨਾਂ ਨੇ ਗੱਲ ਹਰ ਨੰਮੀਆ ਦੇਖੋ ਸਮੱਸਿਆ ਵਾ ਜਿਵੇਂ ਗੱਲ ਆਪਾਂ ਕਰੀਏ ਕੋਵਿਡ ਦੀ ਕੋਵਿਡ 'ਚ ਵੈਕਸੀਨੇਟ ਕਰਨਾ ਸੀ ਬੱਚਿਆਂ ਨੂੰ ਉਸ ਦੇ ਵਿੱਚ ਬਹੁਤ ਸਾਰੀਆਂ ਸ਼ਰਤਾਂ ਸੀ ਕਿ ਇਹਨਾਂ ਨੂੰ ਇਹਨਾਂ ਦੇ ਲਾਈਕ ਮੋਬਾਈਲ ਚਾਹੀਦੇ ਆ ਤੇ ਮੈਂ ਬੇਨਤੀ ਕਰਦਾ ਮੋਬਾਈਲ ਸਾਡੇ ਉਹ ਨਾਗਰਿਕ ਜਿਹੜੇ ਵਿਚਾਰੇ ਆਪਣੀ ਸੰਭਾਲ ਤੋਂ ਮਥਾਜ ਐਨ ਲਾਚਾਰ ਐ ਜਿਹੜੇ ਕੋਈ ਘਰ ਦੇ ਰ ਤੇ ਉਹਨਾਂ ਦੇ ਕੋਲ ਮੋਬਾਈਲ ਕਿੱਥੋਂ ਆਣਗੇ ਜਦੋਂ ਵੀ ਕੋਈ ਵੈਲਫੇਅਰ ਦੀ ਕੋਈ ਵੀ ਪਾਲਿਸੀ ਬਣਦੀ ਹੈ ਤਾਂ ਖਾਸ ਕਰਕੇ ਬਹੁਤ ਵੱਡੀ ਗਿਣਤੀ ਹੈ ਸਾਡੇ ਸਮਾਜ ਦੇ ਵਿੱਚ ਜਿਹਦੇ ਵਿੱਚ ਸਪੈਸ਼ਲੀ ਐਬਲ ਸਾਡੇ ਬੱਚੇ ਹੁਣ ਜੇਕਰ ਅਸੀਂ ਗਵਰਨਮੈਂਟ ਸਰਵੇ ਦੀ ਰਿਪੋਰਟ ਦੇ ਮਤਲਬ ਗੱਲ ਕਰੀਏ 3% ਤਾਂ ਇੰਟੈਲੈਕਚੁਅਲੀ ਜਿਹੜੇ ਸਾਡੇ ਸਪੈਸ਼ਲ ਬੱਚੇ ਆ ਉਹਨਾਂ ਦੀ ਗਿਣਤੀ 9 ਲੱਖ ਦੇ ਕਰੀਬ ਤਾਂ ਉਹੋ ਜਿਹੇ ਨਾਗਰਿਕ ਹੋਗੇ ਸਾਡੇ ਫਿਰ ਉਹਦੇ ਵਿੱਚ ਦੂਜੇ ਆਪਣੇ ਜਿਹਨਾਂ ਨੂੰ ਬੋਲਣ 'ਚ ਸੁਣਨ 'ਚ ਪ੍ਰੋਬਲਮ ਹੈਗੀ ਹੈ ਵੱਡੀ ਵੱਡੀ ਪੱਧਰ 'ਤੇ ਸਾਡੇ ਕੋਲ ਆ ਗਏ ਕੁਝ ਇਹਨਾਂ ਦੇ ਵਿੱਚ ਬਲਾਈਂਡ ਆ ਗਏ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੀ ਗਿਣਤੀ ਹੈ ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਜਿਵੇਂ ਨਾਰਮਲ ਬੱਚਿਆਂ ਲਈ ਹੁੰਦਾ ਇਹਦੇ ਨਾਲੋਂ ਵੀ ਕਿਤੇ ਵੱਧ ਮੈਨੂੰ ਲੱਗਦਾ ਫੈਸਿਲਿਟੀ ਚਾਹੀਦੀ ਹੈ ਐਕਟ ਦੇ ਵਿੱਚ ਵੀ ਬੜਾ ਕਲੀਅਰਲੀ ਲਿਖਿਆ ਹੋਇਆ ਹੈ ਪਰਸਨ ਵਿਦ ਡਿਸੇਬਿਲਟੀ ਐਕਟ ਜਾਂ ਆਪਾਂ ਜੇਕਰ ਸਾਰੇ ਐਕਟਾਂ ਦੀ ਗੱਲ ਕਰੀਏ ਉਸ ਵਿੱਚ ਬੜਾ ਕਲੀਅਰਲੀ ਲਿਖਿਆ ਹੋਇਆ ਹੈ ਕਿ ਹੋਰ ਨਾਲੋਂ 25% ਵਾਧੇ ਨਾਲ ਧਿਆਨ ਤੇ ਸਹੂਲਤਾਂ ਦਿੱਤੀਆਂ ਜਾਣਗੀਆਂ ਤੇ ਮੈਂ ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਨੂੰ ਜ਼ਰੂਰ ਇੰਪਲੀਮੈਂਟ ਕੀਤਾ ਜਾਵੇ ਤਾਂ ਜੋ ਇਹ ਬੱਚਿਆਂ ਨੂੰ ਵੀ ਇੱਕ ਬਰਾਬਰ ਦਾ ਹੱਕ ਮਿਲ ਸਕੇ ਇਹਨਾਂ ਨੂੰ ਇਹ ਨਾ ਫੀਲ ਹੋਵੇ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਤੇ ਨਿਕਲ ਗਾਰਡੀਨਸ਼ਿਪ ਨੂੰ ਵੀ ਈਜ਼ੀ ਕੀਤਾ ਜਾਵੇ ਤੇ ਇਸ ਦੇ ਪ੍ਰਤੀ ਅਵੇਅਰਨੈਸ ਜਿਹੜੇ ਸਬੰਧਤ ਵਿਭਾਗ ਨੇ ਉਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਵੇ ਤੇ ਉਹਨਾਂ ਨੂੰ ਅਵੇਅਰ ਵੀ ਕੀਤਾ ਜਾਵੇ ਕਿਉਂਕਿ ਬਹੁਤ ਵੱਡੀ ਗਿਣਤੀ ਸਾਡੇ ਇਹਨਾਂ ਬੱਚਿਆਂ ਦੀ ਜੇਕਰ ਸਰਕਾਰ ਇਸ ਦੇ ਵੱਲ ਥੋੜਾ ਜਿਹਾ ਵੀ ਹੋਰ ਧਿਆਨ ਦੇ ਲਵੇ ਤਾਂ ਬਹੁਤ ਬੱਚੀਆਂ ਜਿਨ੍ਹਾਂ ਨੂੰ ਇੰਪਰੂਵਮੈਂਟ ਦਾ ਮੌਕਾ ਮਿਲ ਸਕਦਾ ਜਦੋਂ ਇਹ ਅੱਜ ਹੀ ਖੇਡਾਂ ਵਾਂਗ ਪਛਾਹੀ ਤੋਂ ਦੇ ਰਹੇ ਇਹਨਾਂ ਦੇ ਮੈਂਟਲ ਹੈਲਥ ਤੇ ਸਟ੍ਰੈਸ ਤੇ ਕਿੰਨਾ ਕ ਫਰਕ ਪੈਂਦਾ ਬਹੁਤ ਵੱਡਾ ਜੀ ਗੱਲ ਜਿਹੜੇ ਬੱਚੇ ਅੱਜ ਕੌਨਫੀਡੈਂਸ ਲੈਵਲ ਬੜਾ ਵੱਧਾ ਖੁੱਲ ਕੇ ਗੱਲ ਕਰਨੀ ਸਮਾਜ ਦੇ ਵਿੱਚ ਮ ਮੈਦਾਨ ਦੇ ਵਿੱਚ ਜਾਂਦੇ ਆ ਉਤਰਦੇ ਆ ਸਟੇਜਾਂ ਤੇ ਚੜ੍ਹਦੇ ਆ ਇੰਨਾ ਕੌਨਫੀਡੈਂਸ ਹੈਗਾ ਮੈਂ ਫੀਲ ਕਰਦਾ ਵੀ ਸਾਡੇ ਨਾਲੋਂ ਕਿਤੇ ਵੱਧ ਹੁਣ ਬੱਚੇ ਹੁਸ਼ਿਆਰ ਪਰ ਗਈ ਸੀ ਤੇ ਨੈਸ਼ਨਲ ਲੈਵਲ ਦੀਆਂ ਗੇਮਸ ਹੋ ਰਹੀਆਂ ਸੀ ਤੇ ਉੱਥੇ ਟੇਬਲ ਟੈਨਿਸ ਦੇ ਵਿੱਚ ਯਾ ਮਤਲਬ ਇਹਨਾਂ ਨੇ ਨੈਸ਼ਨਲ ਗੇਮਸ ਦੇ ਵਿੱਚ 골ਡ ਮੈਡਲ ਜਿੱਤਿਆ ਜਿੱਥੇ ਉੱਥੇ ਇੱਕ ਹੋਰ ਉਹਨੋਂ ਨਾਲ ਹੀ ਉਹਨਾਂ ਨੇ ਕਿਤੇ ਡਾਂਸ ਦਾ ਮਨ ਲੱਗਾ ਹਾਂਜੀ ਠੀਕ ਪਰਫਾਰਮੈਂਸ ਇਹਨਾਂ ਨੇ ਕਿਹਾ ਕਿ ਕਿਹਾ ਕਿ ਇਹਨਾਂ ਨੇ ਇੱਕਦਮ ਸਟੇਜ ਤੇ ਚੜ ਗਈ ਤੇ ਉੱਥੇ ਉਹਨਾਂ ਨੇ ਮਤਲਬ ਕੱਲੋ ਵੀ 2100 ਰੁਪਏ ਦਾ ਇਨਾਮ ਦੇਣ ਤੋਂ ਮਜਬੂਰ ਹੋ ਗਏ ਵੀ ਇੰਨੀ ਅੱਛੀ ਪਰਫਾਰਮੈਂਸ ਇਨਾ ਕੌਨਫੀਡੈਂਸ ਫਿਜ਼ੀਕਲ ਹੈਲਥ ਇੰਪਰੂਵ ਹੋ ਰਹੀ ਹੈ 멘ਟਲ ਹੈਲਥ ਇੰਪਰੂਵ ਹੋ ਰਹੀ ਹੈ ਕੌਨਫੀਡੈਂਸ ਵੱਧ ਰਿਹਾ ਹੈ ਇਹ ਬਹੁਤ ਮਤਲਬ ਡਿਫਰੈਂਟ ਪੱਖੋਂ ਤੋਂ ਜਿਹੜਾ ਇਹਦਾ ਬਹੁਤ ਵੱਡਾ ਲਾਭ ਹੁੰਦਾ ਹੈ ਤੇ ਇਸ ਦੇ ਵਿੱਚ ਬਸ ਉਹੀ ਤੁਹਾਡੀ ਮੈਂ ਗੱਲ ਦਾ ਦੁਆਰਾ ਫਿਰ ਰਿਕਵੈਸਟ ਸਰਕਾਰ ਨੂੰ ਕਰਨੀ ਚਾਹੁੰਦਾ ਵੀ ਜੇਕਰ ਇਹਨਾਂ ਨੂੰ ਥੋੜੀਆਂ ਸ਼ਰਤਾਂ ਘਟਾ ਦਿੱਤੀਆਂ ਜਾਣ ਤੇ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਪਾਲਿਸੀ ਬਣਾ ਦਿੱਤੀ ਜਾਵੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਸਮਾਜ ਦੇ ਵੀ ਜਿਹੜੇ ਸਾਡੇ ਪਿਆਰੇ ਬੱਚੇ ਹੈਗੇ ਆ ਤੇ ਕੰਮ ਕਮਾਲ ਦੇ ਕਰਕੇ ਦਿਖਾ ਰਹੇ ਆ ਤੇ ਹੋਰ ਦਿਖਾ ਸਕਦੇ